ਮਹਾਰਾਣਾ ਪ੍ਰਤਾਪ ਕਲਾ ਮੰਚ ਦੁਸਹਿਰਾ ਕਮੇਟੀ ਰਜਿਸਟਰਡ ਮਹੱਲਾ ਧਰਮਕੋਟ ਕਮੇਟੀ ਵੱਲੋਂ ਬੱਤੀਵਾਂ ਦੁਸਹਿਰਾ ਉਤਸਵ ਮਿਤੀ ਦੋ ਅਕਤੂਬਰ ਦਿਨ ਵੀਰਵਾਰ ਨੂੰ ਸ਼੍ਰੀ ਬਾਲਾ ਜੀ ਮੰਦਿਰ ਦੇ ਬਿਲਕੁਲ ਨਾਲ ਵਾਲੀ ਜਗ੍ਹਾ ਤੇ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਕੀਤੀਆਂ ਜਾ ਰਹੀਆਂ ਹਨ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਇਸ ਵਾਰ ਦੁਸਹਿਰੇ ਦੇ ਤਿਉਹਾਰ ਮੌਕੇ ਰਾਵਣ, ਕੁੰਭਕਰਨ ਅਤੇ ਮੇਘਨਾਥ ਦੇ ਪੁਤਲਿਆਂ ਤੋਂ ਇਲਾਵਾ ਲੰਕਾ ਵਿਸ਼ੇਸ਼ ਆਕਰਸ਼ਣ ਦਾ ਕੇਂਦਰ ਹੋਵੇਗੀ। ਉਹਨਾਂ ਸਮੂਹ ਇਲਾਕਾ ਵਾਸੀਆਂ ਨੂੰ ਠੀਕ ਦੁਪਹਿਰ ਦੋ ਵਜੇ ਇਸ ਗਰਾਊਂਡ ਵਿੱਚ ਸ਼ਾਮਲ ਹੋ ਕੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੀ ਅਪੀਲ ਕੀਤੀ ਹੈ। ਇਸ ਮੌਕੇ ਤੇ ਚੇਅਰਮੈਨ ਧਰਮਪਾਲ ਧਰਮਸ਼ੋਤ, ਪ੍ਰਧਾਨ ਅਸ਼ੋਕ ਕਮਲ ਧਰਮਸ਼ੋਤ, ਸਾਬਕਾ ਕੌਂਸਲਰ ਦਰਸ਼ਨ ਲਾਲ ਧਰਮਸ਼ੋਤ, ਕੌਂਸਲਰ ਬੀਰਾ ਰਾਮ ਬਲਜੋਤ, ਬਲੈਤੀ ਸਹੋਕਾ, ਚਰਨਜੀਤ ਧਰਮਸ਼ੋਤ, ਬੁੱਧੂ ਮਸਤਾਨਾ ਤੋਂ ਇਲਾਵਾ ਹੋਰ ਮਹੱਲਾ ਵਾਸੀ ਵੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਐਚ ਐਸ ਰਾਣਾ ਦੀ ਵਿਸ਼ੇਸ਼ ਰਿਪੋਰਟ।
ਕਲਾ ਮੰਚ ਦੁਸਹਿਰਾ ਕਮੇਟੀ ਮਹੱਲਾ ਧਰਮਕੋਟ ਬੱਤੀਵਾਂ ਦੁਸਹਿਰਾ ਉਤਸਵ ਮਹੱਲਾ ਧਰਮਕੋਟ ਦੇ ਸਹਿਯੋਗ ਦੇ ਨਾਲ, ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ, ਬਾਲਾ ਜੀ ਮੰਦਿਰ ਦੇ ਨਾਲ ਕੇਜੀ ਦੇ ਬਿਲਕੁਲ ਸਾਹਮਣੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਗਾਉਣ ਜਾ ਰਹੀ ਆ, ਜਿਸ ਵਿੱਚ ਰਾਵਣ, ਮੇਘਨਾਥ, ਕੁੰਭਕਰਨ ਤਿੰਨ ਪੁਤਲੇ ਜਿਹੜੇ ਕਿ ਦੇਖਣਯੋਗ ਹੋਣਗੇ। ਆਤਿਸ਼ਬਾਜ਼ੀ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਹੈ। ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਦੋ ਅਕਤੂਬਰ ਦਿਨ ਵੀਰਵਾਰ ਨੂੰ ਹੁੰਮ ਹੁਮਾ ਕੇ ਬਾਲਾ ਜੀ ਮੰਦਿਰ ਦੇ ਨਾਲ ਪਹੁੰਚ ਕੇ ਇਸ ਦੁਸਹਿਰੇ ਮੇਲੇ ਦੀ ਰੌਣਕ ਨੂੰ ਵਧਾਉਣਾ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਕਲਾ ਮੰਚ ਦੁਸਹਿਰਾ ਕਮੇਟੀ ਮਹੱਲਾ ਧਰਮਕੋਟ ਵੱਲੋਂ ਬੱਤੀਵਾਂ ਦੁਸਹਿਰਾ ਉਤਸਵ ਮਨਾਇਆ ਜਾ ਰਿਹਾ ਹੈ ਔਰ ਆਪਾਂ ਬੇਨਤੀ ਕਰਦੇ ਹਾਂ ਸ਼ਹਿਰ ਵਾਸੀਆਂ ਨੂੰ ਔਰ ਪਿੰਡ ਵਾਸੀਆਂ ਨੂੰ ਆ ਕੇ ਦਿਨ ਵੀਰਵਾਰ ਨੂੰ ਕੇਜੀ ਦੇ ਸਾਹਮਣੇ ਸ੍ਰੀ ਬਾਲਾ ਜੀ ਦਾ ਮੰਦਿਰ ਦੇ ਬਿਲਕੁਲ ਨਾਲ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਹੜਾ ਕਿ ਬਹੁਤ ਦੇਖਣ ਯੋਗ ਹੋਊਗਾ। ਚੰਡੀਗੜ੍ਹ ਤੋਂ ਬੰਦੇ ਆ ਕੇ ਸਪੈਸ਼ਲ ਉਹ ਅੱਜ ਹੀ ਕੰਮ ਤੇ ਲੱਗੇ ਹੋਏ ਨੇ। ਬੜੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਬਹੁਤ ਜੋਰਾਂ ਸ਼ੋਰਾਂ ਨਾਲ ਔਰ ਸਾਰੇ ਹੀ ਮਹੱਲਾ ਵਾਸੀਆਂ ਨੂੰ ਔਰ ਸਾਰੇ ਹੀ ਪਿੰਡ ਦੇ ਵਾਸੀਆਂ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਆ ਕੇ ਆਨੰਦ ਮਾਣੋ। ਦਿਨ ਵੀਰਵਾਰ ਨੂੰ ਦੋ ਵਜੇ ਸਟਾਰਟ ਕਰਾਂਗੇ ਔਰ ਸਾਢੇ ਛੇ ਵਜੇ ਤੇ ਛੇ ਵਜੇ ਜਿੱਦਾਂ ਦਿਨ ਡੁੱਬਣਾ, ਉਸ ਹਿਸਾਬ ਨਾਲ ਅਸੀਂ ਦੁਸਹਿਰੇ ਦੀ ਸਮਾਪਤੀ ਕਰਾਂਗੇ। ਸਾਰਿਆਂ ਨੂੰ ਅਪੀਲ ਆ, ਦੋ ਵਜੇ ਹੁੰਮ ਹੁਮਾ ਕੇ ਆਪਣੇ ਬਾਲਾ ਜੀ ਦੇ ਮੰਦਿਰ ਦੇ ਨਾਲ ਕੇਜੀ ਦੇ ਬਿਲਕੁਲ ਸਾਹਮਣੇ ਪਹੁੰਚ ਕੇ ਆਨੰਦ ਮਾਣੋ ਔਰ ਜਦੋਂ ਵੀ ਸੂਰਜ ਡੁੱਬੂਗਾ, ਉਹ ਤੋਂ ਪਹਿਲਾਂ ਅਸੀਂ ਇਹਦਾ ਸੰਸਕਾਰ ਕੀਤਾ।
ਮਹਾਰਾਣਾ ਪ੍ਰਤਾਪ ਕਲਾ ਮੰਚ ਦੁਸਹਿਰਾ ਕਮੇਟੀ ਰਜਿਸਟਰਡ ਮਹੱਲਾ ਧਰਮਕੋਟ ਕਮੇਟੀ ਵੱਲੋਂ ਬੱਤੀਵਾਂ ਦੁਸਹਿਰਾ ਉਤਸਵ ਮਿਤੀ ਦੋ ਅਕਤੂਬਰ ਦਿਨ ਵੀਰਵਾਰ ਨੂੰ ਸ਼੍ਰੀ ਬਾਲਾ ਜੀ ਮੰਦਿਰ ਦੇ ਬਿਲਕੁਲ ਨਾਲ ਵਾਲੀ ਜਗ੍ਹਾ ਤੇ ਬੜੀ ਹੀ ਧੂਮਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੀਆਂ ਤਿਆਰੀਆਂ ਜੋਰਾਂ ਸ਼ੋਰਾਂ ਨਾਲ ਕੀਤੀਆਂ ਜਾ ਰਹੀਆਂ ਹਨ। ਇਸ ਮੌਕੇ ਪ੍ਰਬੰਧਕਾਂ ਨੇ ਦੱਸਿਆ ਕਿ ਇਸ ਵਾਰ ਦੁਸਹਿਰੇ ਦੇ ਤਿਉਹਾਰ ਮੌਕੇ ਰਾਵਣ, ਕੁੰਭਕਰਨ ਅਤੇ ਮੇਘਨਾਥ ਦੇ ਪੁਤਲਿਆਂ ਤੋਂ ਇਲਾਵਾ ਲੰਕਾ ਵਿਸ਼ੇਸ਼ ਆਕਰਸ਼ਣ ਦਾ ਕੇਂਦਰ ਹੋਵੇਗੀ। ਉਹਨਾਂ ਸਮੂਹ ਇਲਾਕਾ ਵਾਸੀਆਂ ਨੂੰ ਠੀਕ ਦੁਪਹਿਰ ਦੋ ਵਜੇ ਇਸ ਗਰਾਊਂਡ ਵਿੱਚ ਸ਼ਾਮਲ ਹੋ ਕੇ ਪ੍ਰਭੂ ਸ਼੍ਰੀ ਰਾਮਚੰਦਰ ਜੀ ਦਾ ਆਸ਼ੀਰਵਾਦ ਪ੍ਰਾਪਤ ਕਰਨ ਦੀ ਅਪੀਲ ਕੀਤੀ ਹੈ।
ਇਸ ਮੌਕੇ ਤੇ ਚੇਅਰਮੈਨ ਧਰਮਪਾਲ ਧਰਮਸ਼ੋਤ, ਪ੍ਰਧਾਨ ਅਸ਼ੋਕ ਕਮਲ ਧਰਮਸ਼ੋਤ, ਸਾਬਕਾ ਕੌਂਸਲਰ ਦਰਸ਼ਨ ਲਾਲ ਧਰਮਸ਼ੋਤ, ਕੌਂਸਲਰ ਬੀਰਾ ਰਾਮ ਬਲਜੋਤ, ਬਲੈਤੀ ਸਹੋਕਾ, ਚਰਨਜੀਤ ਧਰਮਸ਼ੋਤ, ਬੁੱਧੂ ਮਸਤਾਨਾ ਤੋਂ ਇਲਾਵਾ ਹੋਰ ਮਹੱਲਾ ਵਾਸੀ ਵੀ ਮੌਜੂਦ ਸਨ। ਫਗਵਾੜਾ ਤੋਂ ਨਵਰੰਗ ਚੈਨਲ ਲਈ ਐਚ ਐਸ ਰਾਣਾ ਦੀ ਵਿਸ਼ੇਸ਼ ਰਿਪੋਰਟ।
ਕਲਾ ਮੰਚ ਦੁਸਹਿਰਾ ਕਮੇਟੀ ਮਹੱਲਾ ਧਰਮਕੋਟ ਬੱਤੀਵਾਂ ਦੁਸਹਿਰਾ ਉਤਸਵ ਮਹੱਲਾ ਧਰਮਕੋਟ ਦੇ ਸਹਿਯੋਗ ਦੇ ਨਾਲ, ਐਨ ਆਰ I ਵੀਰਾਂ ਦੇ ਸਹਿਯੋਗ ਦੇ ਨਾਲ, ਬਾਲਾ ਜੀ ਮੰਦਿਰ ਦੇ ਨਾਲ ਕੇਜੀ ਦੇ ਬਿਲਕੁਲ ਸਾਹਮਣੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਲਗਾਉਣ ਜਾ ਰਹੀ ਆ, ਜਿਸ ਵਿੱਚ ਰਾਵਣ, ਮੇਘਨਾਥ, ਕੁੰਭਕਰਨ ਤਿੰਨ ਪੁਤਲੇ ਜਿਹੜੇ ਕਿ ਦੇਖਣਯੋਗ ਹੋਣਗੇ। ਆਤਿਸ਼ਬਾਜ਼ੀ ਦਾ ਵਿਸ਼ੇਸ਼ ਪ੍ਰਬੰਧ ਕੀਤਾ ਗਿਆ ਹੈ। ਸਾਰੇ ਹੀ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਦੋ ਅਕਤੂਬਰ ਦਿਨ ਵੀਰਵਾਰ ਨੂੰ ਹੁੰਮ ਹਮਾ ਕੇ ਬਾਲਾ ਜੀ ਮੰਦਿਰ ਦੇ ਨਾਲ ਪਹੁੰਚ ਕੇ ਇਸ ਦੁਸਹਿਰੇ ਮੇਲੇ ਦੀ ਰੌਣਕ ਨੂੰ ਵਧਾਉਣਾ ਹੈ। ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਕਲਾ ਮੰਚ ਦੁਸਹਿਰਾ ਕਮੇਟੀ ਮਹੱਲਾ ਧਰਮਕੋਟ ਵੱਲੋਂ ਬੱਤੀਵੀਂ ਦੁਸਹਿਰਾ ਉਤਸਵ ਮਨਾਇਆ ਜਾ ਰਿਹਾ ਹੈ ਔਰ ਆਪਾਂ ਬੇਨਤੀ ਕਰਦੇ ਹਾਂ ਸ਼ਹਿਰ ਵਾਸੀਆਂ ਨੂੰ ਔਰ ਪਿੰਡ ਵਾਸੀਆਂ ਨੂੰ ਆ ਕੇ ਦਿਨ ਵੀਰਵਾਰ ਨੂੰ ਕੇਜੀ ਦੇ ਸਾਹਮਣੇ ਸ੍ਰੀ ਬਾਲਾ ਜੀ ਦਾ ਮੰਦਿਰ ਦੇ ਬਿਲਕੁਲ ਨਾਲ ਬੜੀ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਹੈ, ਜਿਹੜਾ ਕਿ ਬਹੁਤ ਦੇਖਣ ਯੋਗ ਹੋਊਗਾ। ਚੰਡੀਗੜ੍ਹ ਤੋਂ ਬੰਦੇ ਆ ਕੇ ਸਪੈਸ਼ਲ ਉਹ ਅੱਜ ਹੀ ਕੰਮ ਤੇ ਲੱਗੇ ਹੋਏ ਨੇ। ਬੜੇ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਬਹੁਤ ਜੋਰਾਂ ਸ਼ੋਰਾਂ ਨਾਲ ਔਰ ਸਾਰੇ ਹੀ ਮਹੱਲਾ ਵਾਸੀਆਂ ਨੂੰ ਔਰ ਸਾਰੇ ਹੀ ਪਿੰਡ ਦੇ ਵਾਸੀਆਂ ਨੂੰ ਬੇਨਤੀ ਹੈ, ਹੁੰਮ ਹੁਮਾ ਕੇ ਆ ਕੇ ਆਨੰਦ ਮਾਣੋ। ਦਿਨ ਵੀਰਵਾਰ ਨੂੰ ਦੋ ਵਜੇ ਸਟਾਰਟ ਕਰਾਂਗੇ ਔਰ ਸਾਢੇ ਛੇ ਵਜੇ ਤੇ ਛੇ ਵਜੇ ਜਿੱਦਾਂ ਦਿਨ ਡੁੱਬਣਾ, ਉਸ ਹਿਸਾਬ ਨਾਲ ਅਸੀਂ ਦੁਸਹਿਰੇ ਦੀ ਸਮਾਪਤੀ ਕਰਾਂਗੇ। ਸਾਰਿਆਂ ਨੂੰ ਅਪੀਲ ਆ, ਦੋ ਵਜੇ ਹੁੰਮ ਹੁਮਾ ਕੇ ਆਪਣੇ ਬਾਲਾ ਜੀ ਦੇ ਮੰਦਿਰ ਦੇ ਨਾਲ ਕੇਜੀ ਦੇ ਬਿਲਕੁਲ ਸਾਹਮਣੇ ਪਹੁੰਚ ਕੇ ਆਨੰਦ ਮਾਣੋ ਔਰ ਜਦੋਂ ਵੀ ਸੂਰਜ ਡੁੱਬੂਗਾ, ਉਹ ਤੋਂ ਪਹਿਲਾਂ ਅਸੀਂ ਇਹਦਾ ਸੰਸਕਾਰ ਕੀਤਾ।